ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਭੈਣਾਂ ਭਰਾਵਾਂ, ਮਿੱਤਰ ਬੇਲੀਆਂ, ਆਂਢੀਆਂ ਗੁਆਂਢੀਆਂ ਤੇ ਰਿਸ਼ਤੇਦਾਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੰਦੌਰ ਤੋਂ ਆਪਾਂ ਨਹਾ ਧੋ ਕੇ ਰੈਡੀ ਹੋ ਗਏ ਸੀਗੇ, ਹੁਣ ਆਪਾਂ ਲੰਗਰ ਪ੍ਰਸ਼ਾਦਾ ਛਕਦੇ ਆਂ ਤੇ ਇੱਥੋਂ ਚਾਲੇ ਪਾਉਣੇ ਆ। ਆਪਾਂ ਹਜ਼ੂਰ ਸਾਹਿਬ ਤੋਂ 550 ਕਿਲੋਮੀਟਰ ਦੀ ਦੂਰੀ ਤੈਅ ਕਰਕੇ ਇੱਥੇ ਪਹੁੰਚ ਗਏ ਸੀਗੇ। ਹੁਣ ਤਕਰੀਬਨ ਆਪਾਂ ਨੂੰ 2 ਕੁ ਦਿਨ, 3 ਦਿਨ ਹੋਰ ਲੱਗਣਗੇ, ਆਪਾਂ ਐਮਪੀ ਦੇ ਵਿੱਚ ਦਾਖਲ ਹੋ ਗਏ ਆ। ਇਹ ਤੋਂ ਬਾਅਦ ਰਾਜਸਥਾਨ ਦੇ ਵਿੱਚ ਐਂਟਰ ਹੋ ਜਾਵਾਂਗੇ। ਸਫ਼ਰ ਬਹੁਤ ਸੋਹਣਾ ਚੱਲ ਰਿਹਾ, ਬਾਕੀ ਸਫ਼ਰ ਦੇ ਨਾਲ ਜੁੜੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜਰੂਰ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆ ਫਿਰ ਅੱਜ ਪੂਰੇ ਦਿਨ ਦੇ ਸਫ਼ਰ ਦੇ ਵਿੱਚ। ਧੰਨਵਾਦ ਜੀ। ਜਹਾਜ਼ ਉੱਡਦੇ ਇੱਥੇ ਵੀ ਬਈ ਚਿੜੀਆਂ ਵਾਂਗੂ ਇੰਦੌਰ ਸ਼ਹਿਰ। ਲਓ ਜੀ, ਚੜ੍ਹਦੇ ਸੂਰਜ ਦੇ ਨਾਲ ਅੱਜ ਦਿਨ ਦੀ ਸ਼ੁਰੂਆਤ ਹੋ ਗਈ ਆ। ਉੱਠ ਗਏ, ਮੂੰਹ ਹੱਥ ਧੋ ਕੇ ਚੱਲਦੇ ਆ ਗੁਰਦੁਆਰਾ ਸਾਹਿਬ। ਚਾਹ ਪੀਣ ਵਾਸਤੇ ਆਪਾਂ ਰੁਕੇ ਸੀਗੇ ਇੰਦੌਰ ਗੁਰਦੁਆਰਾ ਸਾਹਿਬ। ਸੋਹਣੀ ਨੀਂਦ ਪੂਰੀ ਹੋਈ ਆ ਤੇ ਚੱਲਦੇ ਆ। ਟਾਈਮ 7:30 ਵਜੇ ਦਾ ਹੋ ਗਿਆ। ਚਾਹ ਪਾਣੀ ਪੀਂਦੇ ਆ ਤੇ ਫਿਰ ਕਰਦੇ ਆ ਅਗਲੀ ਗੱਲਬਾਤ। ਚਾਹ ਦਾ ਲੰਗਰ ਛਕ ਲਿਆ ਤੇ ਹੁਣ ਆਪਾਂ ਨਹਾ ਨੂਹ ਕੇ ਫਿਰ ਆਵਾਂਗੇ ਦੁਬਾਰਾ ਮੱਥਾ ਟੇਕਣ ਵਾਸਤੇ ਇੱਧਰ। ਤੇ ਇੱਧਰ ਫੁਲਵਾੜੀ ਬਣੀ ਹੋਈ ਆ, ਫੁੱਲ ਬੂਟੀਆਂ ਲਾਈਆਂ ਹੋਈਆਂ, ਵਧੀਆ ਪਾਰਕ ਬਣਿਆ। ਤੇ ਇੱਧਰਲੀ ਸਾਈਡ ਕਮਰੇ ਆ, ਜਿਹੜਾ 500 ਰੁਪਈਆ ਇੱਕ ਦਿਨ ਦਾ ਕਮਰੇ ਦਾ ਇਹਦਾ ਰੈਂਟ ਆ। ਅੰਦਰ ਬਾਥਰੂਮ ਬੂਥਰੂਮ ਅਟੈਚ, ਇੱਧਰ ਵੀ ਰਹਿੰਦੇ ਲੋਕ। ਤੇ ਜਿਹੜਾ ਆਪਾਂ ਨੂੰ ਹਾਲ ਮਿਲਿਆ ਹੋਇਆ ਤੇ ਉਹ ਹੈਗਾ ਇੱਕਦਮ ਫ੍ਰੀ ਆ ਜਮਾਂ। ਉਹ ਪਿਛਲੀ ਵਾਰ ਵੀ ਰਹੇ ਸੀ ਆਪਾਂ ਉੱਥੇ, ਉਹਦਾ ਕੋਈ ਕਿਰਾਇਆ ਨਹੀਂਗਾ। ਤੇ ਬਾਥਰੂਮ ਅਲੱਗ ਬਣੇ ਹੋਏ ਆ, ਉੱਥੇ ਨਹਾਉਣੇ ਆ। ਤੇ ਇੱਧਰ ਸਾਗ ਆਇਆ ਪਿਆ ਅੱਜ ਵੀ, ਕਹਿੰਦੇ ਸਾਗ ਬਣੂਗਾ ਲੱਗਦਾ ਗੁਰਦੁਆਰੇ, ਪਰ ਲੇਟ ਬਣੂਗਾ, ਉਦੋਂ ਤਾਂ ਆਪਾਂ ਚਲੇ ਜਾਵਾਂਗੇ। ਤੇ ਇੱਕ ਵਾਰੀ ਆਪਾਂ ਖਾ ਲਿਆ ਸੀਗਾ ਉੱਥੇ, ਹਜ਼ੂਰ ਸਾਹਿਬ ਬਣਿਆ ਹੋਇਆ ਸੀਗਾ। ਤੇ ਇੱਧਰ ਸਾਰੀ ਸੰਗਤ ਆਈ। ਬਾਕੀ ਸਾਡੇ ਗਿਆਨੀ ਵਰਗੇ ਬਿਮਾਰ ਹੋਏ ਪਏ ਆ ਇੱਧਰ, ਹਜੇ ਨਹਾਉਣਾ ਧੋਣਾ ਇਹਨੇ। ਠੀਕ ਆ?
ਆਪਾਂ ਸੈੱਟ ਆ, ਬਾਕੀਆਂ ਦਾ ਪਤਾ ਨਹੀਂ ਆਪਾਂ ਨੂੰ।
ਸੈੱਟ ਆ, ਜਿੱਦਾਂ ਕਿੱਦਾਂ ਸੈੱਟ ਆ?
ਜਿੱਦਾਂ ਕਿੱਦਾਂ ਸੈੱਟ ਆ, ਵਾ ਗਲਾ ਖਰਾਬ ਆ, ਨਹਾ ਲੈਂਦੇ ਬਸ, ਫੁਰਤੀ ਵੇਖੀ ਚੱਲ
ਠੀਕ ਆ, ਫੇਰ ਟਰੈਕਟਰ ਤੇ ਬੈਠੇਗਾ?
ਮਿੰਟ 10 ਰੁਕ ਜਾ, ਨਹਾ ਲੈਂਦੇ, ਫੇਰ ਆਉਣਾ ਮੈਂ।
ਠੀਕ ਆ, ਨਹਾ ਧੋ ਕੇ ਆਉਂਦਾ ਮੁੰਡਾ ਕਹਿੰਦਾ ਬਈ। ਤੇ ਬਾਕੀ ਆਪਾਂ ਨਹਾ ਧੋ ਲਏ ਸੀਗੇ, ਐਨ ਓਕੇ ਆ ਜੀ ਜਮਾਂ। ਤੇ ਹੁਣ ਚਾਹ ਇੱਕ ਵਾਰੀ ਦੁਬਾਰਾ ਛਕਦੇ ਆ। ਅੱਧੀ ਕੁ ਸੰਗਤ ਆਪਣੀ ਨਹਾ ਧੋ ਲਈ ਆ ਤੇ ਬਾਕੀ ਨਹਾਈ ਜਾਂਦੀ ਆ। ਤੇ ਬੁਖਾਰ ਬਖੂਰ ਜਿਹਾ ਥੋੜ੍ਹਾ ਜਿਹਾ ਹੋਇਆ ਪਿਆ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਇਹ ਹੈ ਜੀ ਗੁਰਦੁਆਰਾ ਸਾਹਿਬ। ਚੱਲਦੇ ਆ ਹੁਣ ਨਮਸਕਾਰ ਕਰਕੇ ਪ੍ਰਮਾਤਮਾ ਤੋਂ ਲੈ ਕੇ ਥਾਪੜਾ ਅੱਗੇ ਵੱਲ ਨੂੰ। ਇੱਧਰ ਲੰਗਰ ਹਾਲ ਆ, ਲੰਗਰ ਛਕਾਂਗੇ ਤੇ ਫਿਰ ਚੱਲਦੇ ਆ ਜੀ।
ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਮਹਾਰਾਜ ਚੜ੍ਹਦੀ ਕਲਾ ਕਰੇ। ਵਾਹਿਗੁਰੂ ਵਾਹਿਗੁਰੂ, ਸਤਿਨਾਮ। ਸਤਿਨਾਮ ਸ਼੍ਰੀ ਵਾਹਿਗੁਰੂ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਬਾਕੀ ਆਹ ਇੱਕ ਮੁੱਢਲੀ ਜਾਣਕਾਰੀ ਹੈ ਦਿੱਲੀ ਤੋਂ ਸੱਚਖੰਡ ਹਜ਼ੂਰ ਸਾਹਿਬ ਜਾਣ ਲਈ ਯਾਤਰਾ ਦਾ ਰੂਟ ਆ। ਤੇ ਸਾਰੇ ਰਾਹ ਦੇ ਵਿੱਚ ਗੁਰਦੁਆਰਾ ਸਾਹਿਬ ਜੋ ਜੋ ਵਿਸ਼ਰਾਮ ਕਰਨ ਜਾਂ ਲੰਗਰ ਪ੍ਰਸ਼ਾਦੇ ਲਈ। ਤੇ ਬਾਕੀ ਇੰਦੌਰ ਤੋਂ ਦੋ ਰਸਤੇ ਜਾਂਦੇ ਅਲੱਗ-ਅਲੱਗ, ਇੰਦੌਰ, ਖੰਡਵਾ, ਬੁਰਹਾਨਪੁਰ। ਆਪਾਂ ਇੱਧਰ ਦੀ ਗਏ ਸੀ, ਇਹ ਰੋਡ ਥੋੜ੍ਹਾ ਜਿਹਾ ਟੁੱਟਿਆ ਹੋਇਆ। ਸਾਈਕਲ ਤੇ ਵੀ ਇੱਧਰੋਂ ਆਪਾਂ ਵਾਪਸੀ ਕੀਤੀ ਸੀ ਜਦੋਂ ਪੰਜਾਬ ਵੱਲ ਨੂੰ ਜਾਣਾ ਸੀਗਾ। ਦੂਜਾ ਇੰਦੌਰ ਸਿੰਧਵਾ ਔਰੰਗਾਬਾਦ ਵਿੱਚ ਦੀ ਆ। ਇਹ 245 ਕਿਲੋਮੀਟਰ ਜ਼ਿਆਦਾ ਪੈਂਦਾ, ਪਰ ਰੂਟ ਥੋੜ੍ਹਾ ਜਿਹਾ ਸਾਫ਼ ਆ। ਪਹਿਲੇ ਰੂਟ ਦੀ ਦੂਰੀ ਵੀ ਲਿਖੀ ਹੋਈ ਹੈ ਇੱਧਰ ਨੀਲੇ ਅੱਖਰਾਂ ਦੇ ਵਿੱਚ ਤੇ ਲਾਲ ਅੱਖਰਾਂ ਦੇ ਵਿੱਚ ਦੂਜੇ ਰੂਟ ਦੀ, ਨਾਲ ਨਾਲ ਗੁਰਦੁਆਰਾ ਸਾਹਿਬ। ਤੇ ਕਾਰ ਸੇਵਾ ਜਿਹੜੀ ਚੱਲਦੀ ਆ ਇਹ ਗੁਰਦੁਆਰਾ ਦੁੱਖ ਨਿਵਾਰਨ ਗੁਰੂ ਕਾ ਤਾਲ ਵੱਲੋਂ ਹੀ ਆ ਜੀ। ਇਹਦੇ ਮੌਜੂਦਾ ਮੁਖੀ ਜਥੇਦਾਰ ਬਾਬਾ ਪ੍ਰੀਤਮ ਸਿੰਘ ਜੀ ਤੇ ਜਥੇਦਾਰ ਬਾਬਾ ਰਜਿੰਦਰ ਸਿੰਘ ਜੀ ਆ। ਤੇ ਯਾਤਰੀ ਨਿਵਾਸ ਦਾ ਵੀ ਇੱਥੇ ਨੰਬਰ ਦਿੱਤਾ ਹੋਇਆ। ਤੇ ਕਮਰੇ ਜਿਹੜੇ ਹੈਗੇ ਆ ਜੀ ਇੱਥੇ ਰਹਿਣ ਵਾਸਤੇ ਮਿਲ ਜਾਂਦੇ ਆ। ਕਮਰੇ ਦਾ ਕਿਰਾਇਆ 500 ਰੁਪਇਆ ਹੈਗਾ। ਤੇ ਜੋ ਹਾਲ ਬਣਿਆ ਹੋਇਆ ਬੈਕ ਸਾਈਡ, ਜਿੱਧਰ ਟਰੱਕ ਖੜ੍ਹੇ ਨੇ, ਉਹ ਆਪਾਂ ਨੂੰ ਪਿਛਲੀ ਵਾਰ ਵੀ ਮਿਲਿਆ ਸੀਗਾ ਫ੍ਰੀ, ਇਸ ਵਾਰੀ ਵੀ ਫ੍ਰੀ ਹੈ। ਤੇ ਇੱਧਰ ਦਰਬਾਰ ਸਾਹਿਬ ਆ ਜੀ, ਲੰਗਰ ਪ੍ਰਸ਼ਾਦਾ ਚੱਲਦਾ ਹੀ ਰਹਿੰਦਾ। ਆਪਾਂ ਰਾਤ ਵੀ 11 ਕੁ ਵਜੇ ਆਏ ਸੀਗੇ, ਲੰਗਰ ਪ੍ਰਸ਼ਾਦਾ ਛਕ ਕੇ ਤੇ ਇੱਥੇ ਸੌਂ ਗਏ ਸੀਗੇ ਆਪਾਂ। ਵਧੀਆ ਪ੍ਰਬੰਧ ਨੇ ਗੁਰਦੁਆਰਾ ਸਾਹਿਬ ਦੇ, ਤੁਸੀਂ ਵੀ ਜ਼ਰੂਰ ਰੁਕ ਕੇ ਜਾਇਆ ਕਰੋ ਤੇ ਤਿਲ ਫੁੱਲ ਭੇਟਾ ਜਿਹੜੀ ਉਹ ਕਾਰ ਸੇਵਾ ਲਈ ਜ਼ਰੂਰ ਦੇ ਕੇ ਜਾਇਆ ਕਰੋ ਜੀ। ਉੱਧਰ ਕੰਮ ਚੱਲ ਰਿਹਾ ਵਾ। ਇੱਧਰ ਸਾਡੇ ਬਾਬੇ ਠਾਠੀਆਂ ਠੂਠੀਆਂ ਬੰਨ੍ਹ ਕੇ ਬੈਠ ਗਏ ਆ ਬਈ, ਤੇ ਬਾਬਾ ਇੱਧਰ ਪਰਨਾ ਬੰਨ੍ਹੀ ਜਾਂਦਾ ਨਾਲ ਨਾਲ। ਹੋਰ ਬਾਬਿਓ ਠੀਕ ਠਾਕ ਜੀ? ਟਰੈਕਟਰ ਦੀ ਸੈਲਫ ਮਾਰਤੀ ਆ ਤੇ ਨਵਾ ਧਵਾ ਦਿੱਤਾ, ਧੂਪ ਬੱਤੀ ਕਰਤੀ ਆ ਤੇ ਹੁਣ ਇੱਥੋਂ ਚਾਲੇ ਪਾਵਾਂਗੇ ਆਪਾਂ 10 ਕੁ ਵਜੇ ਦੇ ਤਕਰੀਬਨ, 9-10 ਦਾ ਸਮਾਂ ਹੋ ਗਿਆ ਵਾ। ਬਾਕੀ ਸੀਰਾ ਉਧਰ ਤਾਰਾਂ ਤੂਰਾਂ ਸੈੱਟ ਕਰੀ ਜਾਂਦਾ, ਡੈਕ ਕਦੇ ਨਾ ਕਦੇ ਖੜ ਜਾਂਦਾ ਵਿੱਚੋਂ, ਚੱਕਰ ਪੈ ਜਾਂਦਾ।
ਯਾਤਰਾ ਤਖਤ ਸ੍ਰੀ ਹਜ਼ੂਰ ਸਾਹਿਬ ਜੀ 2025 ਤੇ 2025 ਦਾ ਅੱਜ ਅਖੀਰਲਾ ਦਿਨ ਆ ਤੇ 2026 ਹਰੇਕ ਲਈ ਵਧੀਆ ਸਾਲ ਰਹੇ। 2025 ਵੀ ਜਿਨ੍ਹਾਂ ਦੇ ਲਈ ਵਧੀਆ ਰਿਹਾ, ਠੀਕ ਆ, ਤੇ ਉਮੀਦ ਕਰਦੇ ਹਾਂ 2026 ਇਸ ਤੋਂ ਵੀ ਵਧੀਆ ਰਹੂਗਾ। ਤੇ ਬਾਕੀ 2025 ਦੀਆਂ ਇਹ ਯਾਤਰਾਵਾਂ ਸੀਗੀਆਂ, 26 ਦੇ ਵਿੱਚ ਹੋਰ ਤੁਹਾਡੇ ਨਾਲ ਯਾਤਰਾਵਾਂ ਜਾਂ ਟੂਰ ਸਾਂਝੇ ਕਰਦੇ ਰਹਾਂਗੇ। ਇਸ ਤੋਂ ਵੀ ਵਧੀਆ ਹੋਰ ਘੈਂਟ ਘੈਂਟ ਟੂਰ ਹੋਰ ਆਉਂਦੇ ਰਹਿਣਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਵੀਆਂ ਨਵੀਆਂ ਵੀਡੀਓ ਦੇਖਦੇ ਰਿਹਾ ਕਰੋ ਜੀ। ਅੱਜ ਦਾ ਹੁਕਮਨਾਮਾ ਸਾਹਿਬ ਜੀ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਲਓ ਜੀ, ਪਾਣੀ ਦੀਆਂ ਪੇਟੀਆਂ ਆ ਗਈਆਂ ਵਾ ਆਪਣੀਆਂ, ਮੁੱਕ ਗਿਆ ਜੀ ਪਾਣੀ। ਉਹ ਵੇਖੀਂ ਉੱਤੇ ਸਿੱਟਤੀ ਸੀ। ਇਹ ਇਧਰੋਂ ਇੱਕ ਮੁੰਡਾ ਹੋਰ। ਉਹ ਸਟਿੰਗ ਦੇ ਜਾ ਇੱਕ। ਉਜੈਨ ਸ਼ਹਿਰ ਟੱਪੇ ਆ ਤੇ ਬਈ ਆਪਾਂ ਫੇਰ ਪੱਖਿਆਂ ਦੇ ਕੋਲੇ ਆ ਗਏ ਤੇ ਹੌਲੀ ਹੌਲੀ ਚੱਲੀ ਜਾਂਦੇ ਪੱਖੇ। ਪਿੱਛੇ ਆਪਾਂ ਪੱਖਿਆਂ ਦੇ ਫਰ ਦੇਖੇ ਸੀਗੇ, ਟਰਾਲਿਆਂ ਦੇ ਲੱਦੇ ਹੋਏ ਸੀਗੇ, ਜਿਵੇਂ ਐਂ ਲੱਗਦਾ ਸੀਗਾ ਵੀ ਜਿਵੇਂ ਰੇਲ ਗੱਡੀ ਦੇ ਕੋਈ ਹੁੰਦਾ ਪਾਰਟ ਐਡਾ, ਜਿਵੇਂ ਰੇਲ ਗੱਡੀ ਨਹੀਂ ਜਿੱਡੀ ਹੁੰਦੀ, ਐਡੇ ਐਡੇ ਫਰ ਆ ਇਹਦੇ ਵੀ ਬਹੁਤ ਵੱਡੇ ਵੱਡੇ। ਤੇ ਉੱਥੇ ਆਪਾਂ ਟਰੈਕਟਰ ਹੌਲੀ ਨਹੀਂ ਸੀਗਾ, ਨਹੀਂ ਤੁਹਾਡੇ ਨਾਲ ਉਹ ਵੀ ਵੀਡੀਓ ਸ਼ੇਅਰ ਕਰਨੀ ਜਿਹੜੇ ਫਰ ਜਿਹੇ ਘੁੱਕਦੇ ਆ ਉਹਦੇ। ਇਹ ਕੈਮਰਾ ਥੋੜ੍ਹਾ ਜਿਹਾ ਹਿੱਲ ਗਿਆ ਸੀਗਾ। ਟਾਈਮ ਹੋ ਗਿਆ ਜੀ 2 ਵਜੇ ਦਾ ਤੇ ਆਪਾਂ ਇੰਦੌਰ ਤੋਂ ਚੱਲ ਕੇ ਉਜੈਨ ਨੂੰ ਕ੍ਰਾਸ ਕਰਕੇ ਕੋਟੇ ਤੋਂ 200 ਕਿਲੋਮੀਟਰ ਪਿੱਛੇ ਰੁਕੇ ਸੀਗੇ ਤੇ ਟਰੈਕਟਰ ਇੱਥੇ ਆਪਣਾ ਖੜ੍ਹਾ ਵਾ। ਇੱਧਰ ਆਪਾਂ ਡੇਰੇ ਲਾ ਲਿਆ ਚਾਹ ਬਣਾਉਣ ਵਾਸਤੇ, ਚਾਹ ਬਣੀ ਜਾਂਦੀ ਆ ਇਲਾਇਚੀਆਂ ਲੂਚੀਆਂ ਪਾ ਕੇ। ਦੁੱਧ ਇੱਧਰੋਂ ਆਪਾਂ ਲੈ ਲਿਆ ਸੀਗਾ ਹੋਟਲ ਤੋਂ, ਅੰਮ੍ਰਿਤ ਲਿਆ ਹੋਟਲ ਆ।
ਇਹਨੇ ਰੋਕਿਆ।
ਤੇ ਆਹ ਸਾਨੂੰ ਬਾਬਾ ਕਹਿੰਦਾ ਵੀ ਰੁਕੋ, ਚਾਹ ਪੀ ਕੇ ਜਾਓ, ਤੇ ਪੀਤ ਨੇ ਉਹਦੀ ਬ੍ਰੇਕ ਮਰਾਤੇ ਕਹਿ ਕੇ ਵੀ ਰੁਕੋ ਭਾਈ, ਚਾਹ ਪੀ ਕੇ ਜਾਇਓ।
ਇਹਨੇ ਕਿਹਾ, ਹੱਥ ਦਿੱਤਾ ਤੇ ਆਪਾਂ ਰੁਕ।
ਇਹਨੇ ਹੱਥ ਕੀਤਾ ਹੀ ਲਿਆ, ਦੇਖੋ ਦਿਖਾ ਦਿੰਨੇ ਆਪਾਂ ਤੁਹਾਨੂੰ। ਹੋਰ ਜੀ, ਕੀ ਹਾਲ ਚਾਲ ਆ ਬਾਬਾ ਜੀ? ਠੀਕ ਠਾਕ? ਤੇ ਇੱਧਰ
ਐਮਪੀ ਵਾਲੇ ਬਾਰਡਰ ਤੋਂ ਰਹਿ ਗਏ ਆ 50 ਕਿਲੋਮੀਟਰ ਪਿੱਛੇ।
ਠੀਕ ਆ ਜੀ, ਤੇ
200 ਕਿਲੋਮੀਟਰ ਰਹਿ ਗਏ ਆ ਕੋਟੇ ਤੋਂ ਪਿੱਛੇ।
ਕੋਟੇ ਤੋਂ। ਤੇ ਆਪਾਂ ਰਾਜਸਥਾਨ ਦੇ ਵਿੱਚ ਐਂਟਰ ਹੋ ਜਾਂਗੇ। ਇੱਧਰੋਂ ਸਾਡੇ ਬਾਬੇ ਪਾਣੀ ਪੂਣੀ ਲਈ ਆਉਂਦੇ ਭਰ ਕੇ।
ਘੰਟੇ ਤੱਕ 4 ਵਜੇ ਤੱਕ ਆਪਾਂ ਐਂਟਰ ਹੋ ਜਾਂਗੇ।
4 ਵਜੇ ਤੱਕ ਐਂਟਰ ਹੋਵਾਂਗੇ।
ਹੋ ਗਏ ਆ।
ਤੇ ਬਾਕੀ ਆਪਦਾ ਫੋਨ ਦਿਖਾ ਦੇ ਜਿਹੜਾ ਟਰੈਕਟਰ ਤੁਹਾਡੇ ਗਿਆ ਸੀਗਾ। ਇਹ ਬੱਚਾ ਥੋੜ੍ਹਾ ਜਿਹਾ ਸ਼ਰਾਰਤੀ, ਇਹਨੇ ਫੋਨ ਭੰਨ ਲਿਆ ਆਪਦਾ।
ਫੋਨ ਚਾਰਜ ਲੱਗਾ ਸੀ ਤੇ ਜੰਪ ਆਇਆ ਤੇ ਡਿੱਗ ਪਿਆ। ਜਿਹੜੀ ਮਗਰ ਬੱਫ ਸੀ, ਬੱਫ ਤੇ ਲਾਈਨਾਂ ਪੈ ਗਈਆਂ ਵਾ। ਬਾਕੀ ਜਿਹੜਾ ਬੈਕ ਆ ਉਹ ਵੀ ਬਚ ਗਈ ਆ, ਫਰੰਟ ਵੀ।
ਕੈਮਰਾ ਬਚ ਗਿਆ, ਚਲੋ ਬਾਬੇ ਦਾ ਇੰਨਾ ਸ਼ੁਕਰ ਆ।
ਇਹ ਵੀ ਸ਼ੁਕਰ ਆ, ਬਸ ਬੱਫ ਲਾਹ ਕੇ।
ਲਿਆ ਬਾਬਾ, ਓ ਬੱਲੇ।
ਜਿਹੜੀ ਪਿੱਛੇ ਬੱਫ ਹੋਈ ਆ, ਬੱਫ ਆਪਾਂ ਲਾਹ ਦੇਣੀ ਆ, ਫੇਰ ਫੋਨ ਨਵੇਂ ਦਾ ਨਵਾਂ।
ਬਿਲਕੁਲ, ਚਲੋ ਜੀ, ਪੀਨੇ ਆ ਚਾਹ ਫਿਰ। ਚਾਹ ਪਾਣੀ ਪੀ ਲਿਆ ਤੇ ਟਰੈਕਟਰ ਨੂੰ ਵੀ ਸਾਹ ਦਵਾਤਾ, ਨਾਲੇ 3 ਵੱਜ ਗਏ ਆ। ਚੱਲਦੇ ਆ ਜੀ, ਪਾਉਣੇ ਆ ਚਾਲੇ ਹੁਣ। ਪਾਵਰ ਬੈਂਕ ਚਾਰਜ ਤੇ ਲੱਗੀ ਹੋਈ ਅੱਗੇ। ਤੇ ਚੱਲਦੇ ਆਂ ਜੀ ਅੱਗੇ ਨੂੰ ਫਿਰ, ਬਣੇ ਰਹੋ ਜੀ। ਇਧਰੋਂ ਸਾਨੂੰ ਖੇਤ ਚੋਂ ਗੰਢੇ ਮਿਲ ਗਏ ਆ, ਮੁੱਦਕੀ ਵਰਗੇ ਲੈ ਆਏ ਵੀ ਗੰਢੇ ਤੇ ਧਨੀਆ। ਅਸੀਂ ਬਣਾਵਾਂਗੇ ਮੈਗੀ। ਬਾਬਾ ਚੀਰੀ ਜਾਂਦਾ ਗੰਢੇ ਇਧਰ। ਕਰਦ ਫੜਾਉਣਾ ਇਧਰ ਵੀ ਦੇਖੋ ਲੈ। ਕਿਉਂ ਸਕੀਮੀ ਜੱਟ ਆ ਮੁੱਦਕੀ ਲੈ ਆਇਆ ਚੱਕ ਕੇ ਬਈ, ਡਰਿਆ ਤਾਂ ਨਹੀਂ? ਮੈਗੀ ਬਣਾਉਣ ਦੀਆਂ ਤਿਆਰੀਆਂ ਚੱਲਦੀਆਂ ਬਈ। ਇੱਧਰ ਮੈਗੀ, ਧਨੀਆ, ਮਟਰ, ਸਾਰਾ ਸਮਾਨ ਆ ਗਿਆ, ਗੰਢਾ, ਟਮਾਟਰ, ਸਰੋਂ ਦਾ ਤੇਲ। ਤੇ ਇੱਧਰ ਬਾਬਾ ਜੀ ਟਮਾਟਰ ਕੱਟੀ ਜਾਂਦੇ ਆ। ਹੋਰ ਬਾਬਾ ਜੀ ਠੀਕ ਠਾਕ? ਤੇ ਮੈਗੀ ਬਣੂਗੀ ਅੱਜ, ਰੋਟੀ ਨਹੀਂ ਖਾਂਦੇ ਅੱਜ, ਮੈਗੀ ਨਾਲ ਨਾਲ ਗਿਰੀਆਂ ਚੱਲਦੀਆਂ। ਇੱਧਰ ਰਾਜਦੀਪ ਚਾਚਾ ਜੀ ਤੇ ਇੱਧਰ ਆਪਾਂ। ਟਾਈਮ 7 ਕੁ ਵਜੇ ਦਾ ਹੋ ਗਿਆ ਤੇ ਆਪਾਂ ਕੋਟੇ ਤੋਂ 124-25 ਕਿਲੋਮੀਟਰ ਪਿੱਛੇ ਇੱਥੇ ਆ ਜਗ੍ਹਾ ਤੇ ਰੁਕੇ ਸੀਗੇ। ਇੱਕ ਘਰ ਜਿਹਾ ਦੇਖਿਆ, ਇੱਥੇ ਲਾਈਟ ਲੱਗੀ ਹੋਈ ਸੀਗੀ ਤੇ ਟਰਾਲਾ ਰੋਕਿਆ ਆਪਾਂ। ਨਾਲ ਨਾਲ ਟਰੈਕਟਰ ਦੇ ਵਿੱਚ ਤੇਲ ਪਾ ਲਾਂਗੇ ਤੇ ਮੈਗੀ ਵਾਸਤੇ ਸਮਾਨ ਸਮੂਨ ਆਪਾਂ ਸਾਰਾ ਚੀਰ ਲਿਆ ਸੀਗਾ ਤੇ ਮਟਰ ਮੁਟਰ ਕੱਢ ਲਏ ਸੀਗੇ, ਟਰਾਲੇ 'ਚ ਬੈਠਿਆ ਨਹੀਂ। ਤੇ ਹੁਣ ਆਪਾਂ ਮੈਗੀ ਬਣਾਵਾਂਗੇ ਜੀ। ਸਿਲੰਡਰ ਸਿਲੰਡਰ ਲਾ ਲਿਆ ਇੱਥੇ ਤੇ ਇਸ ਤੋਂ ਬਾਅਦ ਕਰਦੇ ਆਂ ਜੀ ਸਟਾਰਟਿੰਗ। ਆ ਬਾਬਾ ਹੁਣ ਮਿਰਚਾਂ ਚੀਰੂਗਾ। ਬਾਬੇ ਨੇ ਗੋਭੀ ਗੋਭੀ ਚੀਰੀ ਆ ਤੇ ਟਮਾਟੇ ਤੇ ਮਟਰ ਮੁਟਰ ਮੈਂ ਤੇ ਚਾਚੇ ਨੇ ਕੱਢ ਲਏ ਸੀਗੇ। ਬਾਕੀ ਤਿਆਰੀ ਨਾਲ ਨਾਲ ਚੱਲੀ ਜਾਂਦੀ। ਪਤੀਲਾ ਪਤੂਲਾ ਧੋ ਕੇ ਰੱਖਤਾ ਵਾ। ਹੁਣ ਮੈਂ ਤੇ ਆਹ ਸਾਡਾ ਖਹਿਰਾ ਦੋਨੇ ਜਣੇ ਮੈਗੀ ਬਣਾਵਾਂਗੇ।
ਸ਼ੈਫ।
ਸ਼ੈਫ ਖਹਿਰਾ। ਲਓ ਜੀ, ਸਮਾਨ ਸਟਾਰਟਿੰਗ ਹੋ ਗਈ ਆ। ਤੇਲ ਪਾਤਾ ਕਹਿੰਦੇ ਵੀ ਸਰੋਂ ਦਾ ਵਿੱਚ ਇਹਦੇ ਤੇ ਸਮਾਨ ਹਜੇ ਗੰਢੇ ਗੁੰਡੇ ਧੋਣ ਵਾਲਾ ਮਿੱਠਿਆ।
ਹੈਂ? Okay sir.
ਤੇ ਇੱਧਰ ਬਾਕੀ ਸਾਰਾ ਕੁਝ।
ਗੰਢੇ ਕੱਚ ਧੋਣੇ ਆ।
ਲਿਆ ਪਾਣੀ ਲਿਆ ਬਈ ਓਏ।
ਵਿੱਚ ਪਾਣੀ ਪਾ ਲਾ, ਥੱਲੇ ਥੋੜੀ ਜਿਹੀ ਬੂਰੀ ਕੱਢ ਲਾ।
ਹਾਂ, ਵੈਰੀ ਗੁੱਡ ਬਈ, ਦਿਮਾਗ ਮੁੰਡੇ ਦਾ ਤੇਜ਼ ਆ।
ਉਹ ਨਹੀਂ।
ਜੀ ਸਰਦਾਰ ਜੀ, ਮੈਗੀ ਬਣਾ ਰਹੇ ਜੀ?
ਹਾਂਜੀ, ਆਪਾਂ ਸਾਰਾ ਕੁਝ ਪਾਤਾ ਜਿਹੜੀ ਸਬਜ਼ੀ ਸੁਬਜ਼ੀ ਪਾਉਣੀ ਸੀ, ਟਮਾਟਰ, ਬੰਦ ਗੋਭੀ ਹੋ ਗਈ, ਦੂਜੇ ਮਟਰ ਹੋ ਗਏ।
ਠੀਕ ਹੈ।
ਬਾਕੀ ਹੋਰ ਜਿਹੜਾ ਪਿਆਜ਼ ਹੋ ਗਿਆ, ਨਿੱਕਾ ਮੋਟਾ ਸਮਾਨ ਸੀ ਸਾਰਾ ਪਾਤਾ ਵਾ। ਹੁਣ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਭੁੰਨਾਂਗੇ, ਫਿਰ ਅੱਗੇ ਦਾ ਪ੍ਰੋਸੈਸ ਸ਼ੁਰੂ ਕਰਾਂਗੇ। ਬਾਕੀ ਤੁਸੀਂ ਨਾਲ ਨਾਲ ਵੇਖੀ ਜਾਓ ਹੁਣ।
ਤੇ ਅੱਜ ਤੁਹਾਨੂੰ ਮਸਾਲੇ ਵਾਲੀ, ਆਹ ਦੂਜੀ ਸਬਜ਼ੀ ਵਾਲੀ ਮੈਗੀ ਬਣਾ ਕੇ ਦਿਖਾਵਾਂਗੇ।
ਤੜਕੇ ਵਾਲੀ ਮੈਗੀ।
ਤੜਕੇ ਵਾਲੀ ਮੈਗੀ, ਉਹ ਤੋਂ ਦੂਜੀ ਬਣਾਈ ਸੀ ਨਾ।
ਹਾਂਜੀ।
ਤਰਨ ਤਾਰਨ ਵਾਲੀ ਸਪੈਸ਼ਲ, ਤਰਨ ਤਾਰਨ ਸਪੈਸ਼ਲ।
ਅੱਜ ਵੀ ਉਹੀ ਆ।
ਲਓ ਜੀ, ਹੁਣ ਆ ਗਈ ਵਾਰੀ ਮੈਗੀ ਮਸਾਲੇ ਦੀ।
ਮੈਗੀ।
ਆਸੇ ਪਾਸੇ ਸ਼ੋਰ ਸ਼ਰਾਬਾ ਥੋੜਾ ਜਿਹਾ ਟਰੱਕਾਂ ਟਰੁੱਕਾਂ ਦਾ ਹੋਊਗਾ, ਕਿਉਂਕਿ ਆਪਾਂ ਬਿਨਾਂ ਮਾਈਕ ਤੋਂ ਵੀਡੀਓ ਬਣਾ ਰਹੇ ਹਾਂ।
ਉਹਨੂੰ ਇਗਨੋਰ ਕਰਿਓ ਤੇ ਉਹਦੇ ਲਈ ਸੌਰੀ।
ਪਹਿਲਾਂ ਹੀ ਸੌਰੀ ਉਹਦੇ ਲਈ, ਕਿਉਂਕਿ ਬੰਦੇ ਆਪਾਂ ਬਾਹਲੇ ਆ ਤੇ ਫਿਰ ਮਾਈਕ ਲੱਗ ਗਏ ਨਾ, ਆਵਾਜ਼ ਦਾ ਸਿਸਟਮ ਹੋਰ ਹੋ ਜਾਂਦਾ ਵਾ।
ਦੱਸੋ, ਇੱਥੇ ਦੱਸਿਓ। ਹੁਣ ਆ ਗਈ
ਤੇ ਹੁਣ ਨਮਕ ਦੀ ਵਾਰੀ ਆ ਗਈ ਹੈ ਜੀ। ਨਮਕ ਮਾੜਾ ਜਿਹਾ ਦੇਖ ਕੇ ਪਾਇਓ ਸਰਦਾਰ ਜੀ। ਸਾਡੇ ਕੋਲੇ ਕੱਪੜੇ ਦੀ ਕਮੀ ਸੀਗੀ ਤੇ ਅਸੀਂ ਫਿਰ ਤੌਲੀਆ ਵਰਤਿਆ।
ਤੌਲੀਆ ਹੀ ਫੜ ਲਿਆ। ਰੋਬਨ ਵੀਰ ਨੇ ਤੌਲੀਏ ਦੀ ਸੇਵਾ ਕੀਤੀ ਸਾਨੂੰ ਵੀ ਵਰਤ ਲਓ, ਕੋਈ ਗੱਲ ਨਹੀਂ।
ਸੇਵਾ ਲੱਗੂਗੀ ਬਈ ਰੋਬਨ ਤੈਨੂੰ।
ਯਾਤਰਾ ਸਫਲ ਹੋਊਗੀ ਇਹਦੀ।
ਤੇ ਇੱਧਰ ਸਾਡੇ ਬਾਬਾ ਜੀ ਹੁਣ ਧਨੀਏ ਦਾ ਕੰਮ ਕਰਦੇ ਹੋਏ ਆ ਵੀ ਧਨੀਆ ਰਹਿੰਦਾ ਸੀ। ਕਿਉਂ ਬਾਬਾ ਜੀ, ਮਿਰਚਾਂ ਦਾ ਕੰਮ ਹੋ ਗਿਆ ਜੀ, ਹੁਣ ਧਨੀਏ ਦੀ ਵਾਰੀ ਆ ਗਈ ਹੈ।
ਠੀਕ ਆ। ਹੁਣ ਆਹ ਧਨੀਆ ਪੱਕਿਆ ਲੱਗਦਾ, ਉਹ ਪਾ ਲਓ ਕਿ ਨਹੀਂ?
ਨਹੀਂ ਆ, ਮੈਂ ਕਾਲਾ ਧਨੀਆ ਉਹੀ।
ਮੈਂ ਕਾਲਾ, ਇਹ ਬਈ ਖੇਤ ਵਾਲਾ ਧਨੀਆ ਆਪਾਂ ਖੇਤ ਚੋਂ ਲੈ ਕੇ ਆਂਦੇ, ਚੰਗਾ ਧਨੀਆ ਇਹ। ਤੁਹਾਨੂੰ ਦਿਖਾ ਦਈਏ ਨੇੜੇ ਆਪਾਂ, ਫੁੱਲ ਇਹ ਤੇ ਹੋਏ ਪਏ ਆ।
ਬਾਕੀ ਸਾਡੀ ਪੰਜਾਂ ਜਣਿਆਂ ਦੀ ਡਿਊਟੀ ਆ ਮੈਗੀ ਦੀ, ਮੈਗੀ ਬਣਾਉਣੀ ਅਸੀਂ। ਬਾਕੀ ਸਾਡੀ ਪੰਜਾਂ ਜਣਿਆਂ ਦੀ ਟੀਮ ਦੀ ਡਿਊਟੀ ਆ ਟਰੈਕਟਰ ਤੇ ਲਾਈਟਾਂ ਲਾਉਣੀਆਂ, ਕਿਉਂਕਿ ਪੁਰਾਣੀਆਂ ਲਾਈਟਾਂ ਗਈਆਂ ਟੁੱਟ।
ਹਾਂ, ਉਹ ਥੋੜਾ ਜਿਹਾ ਲਾਈਟਾਂ ਦਾ ਚੱਕਰ ਪੈ ਗਿਆ ਸੀਗਾ। ਇੱਧਰ ਵੀ ਆਪਾਂ ਦਿਖਾ ਦਈਏ, ਬੰਦੇ ਆਪਣੇ ਲਾਈਟਾਂ ਦਾ ਕੰਮ ਕਰੀ ਜਾਂਦੇ ਆ। ਇੱਧਰ 1 2 3 4 5 ਜਣੇ ਇੱਧਰ ਆ ਤੇ ਇੱਕ ਦੋ ਜਣੇ ਆਪਣੇ ਦੁੱਧ ਲੈਣ ਵਾਸਤੇ ਗਏ ਵੇ ਆ। ਚਾਹ ਬਣਾਵਾਂਗੇ ਆਪਾਂ। ਹੋਰ ਜੀ ਠੀਕ ਠਾਕ?
ਠੀਕ ਆ ਜੀ, ਠੀਕ ਆ। ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਲਾ ਦਿਓ ਜੀ ਲਾਈਟਾਂ। ਇਹ ਸਾਡਾ ਮੇਨ ਮਕੈਨਿਕ ਸਾਡਾ ਜੀ, ਭਰਾ ਸਾਡਾ ਵੱਡਾ ਲਾਂਬਾ, ਮਿਸਟਰ ਲਾਂਬਾ।
ਇਹ ਲਾਂਬਾ ਸਾਡਾ, ਲਾਂਬਾ।
ਕੋਟੇ ਨਹੀਂ, ਕੋਟੇ ਤੋਂ 100 ਕਿਲੋਮੀਟਰ ਪਿੱਛੇ ਆ।
ਇੱਧਰ ਬਾਬਾ ਜੀ ਠੀਕ ਠਾਕ? ਸ਼ੈਫ ਕਿੱਧਰ ਭੱਜ ਚੱਲਿਆ?
ਹਾਂਜੀ, ਆਪਾਂ ਉਹਨੂੰ ਧਰ ਆਏ ਆ, ਅਜੇ ਉਹ ਬਣਦੀ ਆ, ਉਹਨਾਂ ਚਿਰ ਆਪਾਂ ਇੱਧਰ ਗੇੜਾ ਮੈਂ ਚੈੱਕ ਕਰ ਆਵਾਂ ਨਾ ਫਿਰ ਮੈਂ।
ਆ ਜਾ ਉੱਧਰ ਆ ਜਾ। ਠੀਕ ਆ, ਚੱਲ ਕਰਿਆ ਕਰਿਆ, ਤੇਰੇ ਬਿਨਾਂ ਕੰਮ ਸਰਦਾ ਨਹੀਂ ਨਾ, ਰੌਲਾ ਇਹ ਆ। ਹੁਣ ਸਾਡੇ ਚਾਚਾ ਜੀ ਬਹਿ ਗਏ ਮੈਗੀ ਦੀ ਡਿਊਟੀ ਤੇ।
ਇਹਦਾ ਦੂਜਾ ਵਿੱਚ ਬੱਤ ਤੇ ਪਾਉਣਾ ਹੀ ਆ ਸਮਾਨ, ਹੋਰ ਇਹ ਚ ਕੀ ਰਹਿ।
ਠੀਕ ਆ ਜੀ, ਹੋਰ ਗੱਲ ਬਣ ਜੂ,
ਮੈਗੀ ਪਾ ਦਨੇ ਬੱਤ ਕੇ ਬੰਦੇ ਰੱਜ ਜਾਣਗੇ, ਅੱਜ ਤੜਕੇ ਰੋਟੀ ਖਵਾਈ ਇਹਨਾਂ ਨੂੰ।
ਹੋਰ ਬਣ ਜੂ ਗੱਲ। ਬਾਕੀ ਜਿੱਥੇ ਆਪਾਂ ਘਰੇ ਰੁਕੇ ਸੀਗੇ ਵੀ ਉਹ ਵੀ ਕਹਿੰਦੇ ਕੋਈ ਪ੍ਰੋਬਲਮ ਨਹੀਂ ਗੀ, ਇੱਥੇ ਤੁਸੀਂ ਆਪਦਾ ਖਾਣਾ ਪਾਣੀ ਬਣਾਓ ਤੇ ਜੇ ਕੋਈ ਚੀਜ਼ ਚਾਹੀਦੀ ਹੋਈ, ਪਾਣੀ ਜਾਂ ਕੁਝ ਹੋਰ ਵੀ ਚੀਜ਼ ਚਾਹੀਦੀ ਹੋਈ, ਉਹ ਕਹਿੰਦੇ ਤੁਸੀਂ ਸਾਨੂੰ ਆਵਾਜ਼ ਮਾਰਿਓ ਬੇਝਿਜਕ ਹੋ ਕੇ, ਕੋਈ ਦਿੱਕਤ ਨਹੀਂ ਗੀ।
ਭਾਵੇਂ ਰਾਤ ਰੁਕ ਜਾਓ।
ਪਾਣੀ ਵਗੈਰਾ ਇੱਧਰ ਸਾਰਾ ਬਾਹਰ ਖੋਲ ਕੇ ਕਹਿੰਦੇ ਨਾਲੋਂ ਲੈ ਲਿਓ।
ਬਾਕੀ
ਪਾਣੀ ਘਰੇ ਹੀ ਛੱਡ ਗਈਆਂ ਬਹੁਤ।
ਧੰਨਵਾਦ ਜੀ ਸੋ ਇਹਨਾਂ ਦਾ ਵੀ, ਸਾਰੇ ਪਰਿਵਾਰ ਦਾ।
ਉਹ ਜਰਾ ਪਾਣੀ ਤਾਂ ਆਹ ਚੀਜ਼ ਛੱਡ ਗਏ।
ਜਿੱਦਾਂ ਆਂਦੇ ਹੁੰਦੇ ਆ ਵੀ ਇੱਥੇ ਕੋਈ ਮੰਨ ਲਓ ਪੰਜਾਬੀ ਨਹੀਂ ਹੈਗਾ ਤੇ ਉਹੋ ਜਿਹੀ ਕੋਈ ਗੱਲ, ਉਹੋ ਜਿਹੀ ਕੋਈ ਗੱਲਬਾਤ ਨਹੀਂ ਆ, ਸਾਰੇ ਵਧੀਆ, ਸਾਰੇ ਵਧੀਆ ਵਾ
ਨਹੀਂ, ਮਦਦ ਕਰਨ ਵਾਲੇ ਹਰੇਕ ਥਾਂ ਤੇ ਮਿਲ ਜਾਂਦੇ ਆ ਬਈ, ਕੋਈ ਏਡੀ ਖਾਸ ਗੱਲਬਾਤ ਨਹੀਂ ਹੈਗੀ। ਤੇ ਜਦੋਂ ਆਪਾਂ ਘਰੋਂ ਨਿਕਲਦੇ ਆ ਤਾਂ ਰੱਬ ਆਪਣਾ ਇੰਤਜ਼ਾਮ ਆਪ ਹੀ ਕਰਦਾ ਸਾਰਾ। ਤੇ ਹੁਣ ਝੁੱਟ ਲੱਗੀ ਹੋਈ ਆ ਮਸਾਲਿਆਂ ਤੇ।
ਨਾ ਨਾ ਬਾਹਲਾ ਨਾ ਉਹਦੀ ਗੱਲ ਠੀਕ ਆ ਜੀ।
ਹੋਰ ਬਾਬਾ ਜੀ ਠੀਕ ਠਾਕ?
ਹਾਂ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ? ਠੀਕ ਆ ਜੀ, ਮੈਗੀ ਖਵਾਵਾਂਗੇ ਮਸਾਲੇ ਵਾਲੀ।
ਅੱਛਾ ਜੀ,
ਹੋਰ ਜੀ, ਆਹ ਮੁੰਡੇ ਨੂੰ ਥੋੜੀ ਖੰਘ ਲੱਗੀ ਐ।
ਸਾਰਿਆਂ ਨੂੰ
ਮੈਗੀ ਬਣੀ ਜਾਂਦੀ ਆ ਬਈ ਆਪਣੀ ਤੇ ਵੀਡੀਓ ਰੋਗਨ ਬਣਾਈ ਜਾਂਦਾ।
ਕੈਮਰਾਮੈਨ ਚੇਂਜ ਕਰਤਾ ਵਾ, ਇਹਨੂੰ ਵੀ ਹੌਲੀ ਹੌਲੀ ਵਲੋਗਿੰਗ ਸਿਖਾ ਦੇਣੀ ਆਪਾਂ।
ਸਹੀ ਗੱਲ ਆ, ਇਹਨੂੰ ਵੀ ਸਿਖਾ ਦੇਣੀ ਆ।
ਲਓ ਜੀ, ਜਿੱਦਾਂ ਤੁਹਾਨੂੰ ਪਹਿਲੀ ਕਲਿੱਪ ਵਿੱਚ ਦੱਸਿਆ ਵਾ ਕਿ ਆਪਾਂ ਟੀਮ ਵੰਡੀ ਪੰਜ ਪੰਜ ਜਾਣੇ, ਪੰਜ ਜਾਣੇ ਮੈਗੀ ਬਣਾਉਂਦੇ ਆ, ਪੰਜ ਜਾਣੇ ਲਾਈਟਾਂ ਲਾਉਂਦੇ ਆ, ਬਾਕੀ ਜਿਹੜੇ ਤਿੰਨ ਚਾਰ ਜਾਣੇ ਆ ਉਹ ਦੁੱਧ ਲੈਣ ਗਏ ਆ ਇੱਥੋਂ 4 ਕਿਲੋਮੀਟਰ ਦੁੱਧ ਲੈਣ ਗਏ ਆ।
ਤੇ ਪੰਜ ਜਣੇ ਗੱਡੀ 'ਚ ਬੈਠੇ ਆ ਟਰਾਲੇ 'ਚ।
ਬਾਕੀ ਜਿਹੜੇ ਦੋ ਥੋੜੇ ਬਜ਼ੁਰਗ ਆ ਉਹ ਇੱਥੇ ਟਰਾਲੇ 'ਚ ਰੈਸਟ ਕਰਨ ਡਏ ਆ, ਉਹਨਾਂ ਨੂੰ ਉਦੋਂ ਆਵਾਜ਼ ਮਾਰਾਂਗੇ ਜਦੋਂ ਸਾਰਾ ਮਟੀਰੀਅਲ ਤਿਆਰ ਹੋ ਗਿਆ।
ਠੀਕ ਆ ਜੀ ਸ਼ੈਫ ਸਾਹਿਬ, ਕੋਈ ਹੋਰ ਗੱਲਬਾਤ ਕਹਿਣੀ ਚਾਹੁੰਦੇ ਹੋ ਤੁਸੀਂ?
ਹਾਂਜੀ, ਗੱਲਬਾਤ ਬਾਕੀ ਤੁਹਾਨੂੰ ਇੱਧਰ ਮਸਾਲਾ ਵੇਖ ਸਕਦੇ ਤੁਸੀਂ, ਮਸਾਲਾ ਪੂਰਾ ਇੱਕ ਨੰਬਰ ਆ।
ਠੀਕ ਆ ਜੀ।
ਹਾਂਜੀ, ਬਹਿ ਕੇ ਸੁਣਾਉਣੀਆਂ ਤੇ ਗੱਲਾਂ ਹੀ ਉਹ।
ਕੁਝ ਬੋਲ ਵੀ। ਸ਼ੈਫ ਆ ਗਿਆ ਰੋਬਨ। ਬੋਲ ਕੇ ਕੋਈ ਮਾੜਾ ਮੋਟਾ ਦੱਸੋ ਮੈਗੀ ਬਾਰੇ।
ਬਸ ਮਸਾਲਾ ਆਪਣਾ ਪੂਰਾ ਰੈਡੀ ਹੋ ਚੱਲਿਆ ਗਾ, ਬਸ 5-7 ਮਿੰਟ।
ਕਿੰਨਾ ਕੁ ਟਾਈਮ ਲੱਗੂਗਾ ਬਾਈ? ਭੁੱਖ ਲੱਗੀ ਪਈ ਆ। ਇਹ 2 ਮਿੰਟ ਵਾਲੀ ਮੈਗੀ ਆਪਾਂ 20 ਮਿੰਟ 'ਚ ਬਣਾਵਾਂਗੇ ਨਾ।
ਹਾਂ, ਆਪਾਂ ਉਹ ਨਾ ਵੀ ਉਹ ਨਾ ਕੱਲੀ ਮੈਗੀ ਪਾਣੀ 'ਚ ਪਾ ਕੇ ਬਣਾ ਲੈਂਦੇ ਆ, ਉਹਨੇ ਤਾਂ 2 ਮਿੰਟੇ ਰੈਡੀ ਹੋ ਜਾਂਦੀ ਆ। ਆਪਾਂ ਪੂਰੀ ਰੀਝ ਨਾਲ ਹਰੇਕ ਪ੍ਰਕਾਰ ਦੇ ਵਿੱਚ ਸਿਰਾ ਪੂਰਾ
ਆਪਾਂ ਬਣਾਵਾਂਗੇ ਸਿਰਾ ਸਿਰਾ ਮੈਗੀ ਬਣਾਵਾਂਗੇ ਆਪਾਂ।
ਪੂਰੀ।
ਤੇ ਸਾਡੇ ਇਧਰੋਂ ਆ ਗਿਆ ਕੰਮ ਪੂਰਾ ਹਾਈ ਫਾਈ ਆ ਬਈ। ਆਹ ਪਾਣੀ ਪਾਇਆ ਆਪਾਂ ਮੈਗੀ ਦੇ ਵਿੱਚ, ਦੂਜਾ ਪਾਣੀ ਪਾਉਣਾ।
ਫੇਰ ਬਾਰਾਂ ਦੇ ਗੰਦ ਨਹੀਂ ਪਾਉਣਾ, ਉਹ ਬਾਰਾਂ ਦੇ ਗੰਦ ਨਹੀਂ ਪਾਉਣਾ।
ਚੀਅਰਸ, ਚੀਅਰਸ ਦਾ ਪਾਣੀ ਪਾਇਆ। ਇਹ ਕਿਹੜੇ ਸ਼ਹਿਰ ਵਾਲਾ ਸੀਗਾ ਪਤਾ ਨਹੀਂ ਕਿਹੜੇ ਸ਼ਹਿਰ ਵਾਲਾ।
ਉਜੈਨ ਸ਼ਹਿਰ ਦਾ ਪਾਣੀ ਪਾਇਆ,
ਹਿਮਾਚਲ ਦਾ।
ਉਜੈਨ ਸ਼ਹਿਰ ਦਾ ਪਾਣੀ ਪਾਇਆ ਵੀ, ਇਹ 'ਚ ਐਵੇਂ ਨਹੀਂ ਮਾੜੀ ਮੋਟੀ ਗੱਲ ਨਹੀਂ ਹੈਗੀ।
ਉਜੈਨ ਸ਼ਹਿਰ ਦਾ ਪਾਣੀ।
ਲਓ ਜੀ, ਜਿਹੜੀ ਮੈਗੀ ਆ ਹੁਣ ਆਪਾਂ ਪਤੀਲੇ ਦੇ ਵਿੱਚ ਟ੍ਰਾਂਸਫਰ ਕਰਨ ਲੱਗੇ ਆ। ਮੈਗੀ ਉਬਲ ਗਈ ਆ, ਹੁਣ ਖੇਡ ਰਹਿ ਗਈ ਸਾਰੀ, 2-4 ਮਿੰਟ ਦੀ ਖੇਡ ਰਹਿ ਗਈ ਆ ਤੇ ਮੈਗੀ ਬਣ ਕੇ
ਚੱਲ ਬਸ ਕੋਈ ਨੀ, ਨਾ ਲਾ ਥੱਲੇ।
ਬਾਅਦ 'ਚ ਸਾਡੀਆਂ ਪਲੇਟਾਂ 'ਚ ਆ ਜਾਣੀ ਹੈ।
ਤਿਆਰ ਹੋ ਜੂਗੀ। ਹੋਰ
ਬਸ ਢਿੱਡ 'ਚ ਫਿਰ ਜਾਣੀ ਢਿੱਡ 'ਚ
ਬਾਅਦ 'ਚ ਆ ਜਾਣੇ ਸਾਡੀਆਂ ਪਲੇਟਾਂ 'ਚ।
ਤੇ ਫਿਰ ਅਸੀਂ ਟਰੈਕਟਰ ਤੇ।
ਯਾਰ ਨਾ।
ਫਿਰ ਜਾ।
ਲਓ ਜੀ, ਬਣ ਗਈ ਆ ਮੈਗੀ ਤੇ ਚਾਚੇ ਵਰਗੇ ਟੇਸਟ ਕਰਦੇ।
ਤੂੰ ਖਾਣਾ ਨਹੀਂ
ਕਿਵੇਂ ਬਣੀ? ਠੀਕ ਬਣੀ?
ਬਹੁਤ ਵਧੀਆ।
ਫੜਾਉਣਾ ਸਾਰਿਆਂ ਨੂੰ ਚਮਚੇ ਰੱਖ ਰੱਖ ਕੇ।
ਓਕੇ ਬਣੀ ਆ ਜਾਵਾਂ?
ਸਰਾ ਸਰਾ
ਠੀਕ ਆ।
ਪਾ ਯਾਰ। ਹਾਂਜੀ।
ਲੈ।
ਲਓ ਜੀ, ਮੈਗੀ ਬਣ ਕੇ ਹੋ ਗਈ ਤਿਆਰ। ਹੁਣ ਆਪਣੇ ਸਾਰੇ ਬੰਦੇ ਆ, ਸਾਰੇ ਬੰਦੇ ਮੈਗੀ ਖਾਂਦੇ ਆ। ਬਾਕੀ ਸਾਰਿਆਂ ਤੋਂ ਰਿਵਿਊ ਲਵਾਂਗੇ ਵੀ ਕਿੱਦਾਂ ਦੀ ਬਣੀ ਮੈਗੀ।
ਨਹੀਂ, ਉਹ ਸਮਾਨ
ਬਹੁਤ ਬਣੀ ਬਈ ਮੈਗੀ,
ਥੋੜੀ ਜੰਮੀ ਮੈਗੀ ਬਾਈ ਬਹੁਤ ਸਵਾਦ ਬਣੀ ਆ।
ਸਵਾਦ ਬਣੀ ਆ। ਕਿਵੇਂ ਬਣੀ ਬਈ?
ਬਹੁਤ ਅੱਛੇ।
ਤੇ ਬੰਤਾ ਬਾਬਾ ਮੈਗੀ ਖਾ ਲਈ, ਸਵਾਦ ਸੀਗੀ?
ਬਾਲੇ ਝੂਠ ਨਹੀਂ ਬੋਲਣਾ।
ਇੱਧਰ ਜੀ ਕਿਵੇਂ ਲੱਗੀ? ਕਿਵੇਂ ਆ ਮੈਗੀ ਜੀ?
ਬਹੁਤ ਅੱਛਾ ਹੈ ਸਰਦਾਰ ਜੀ, ਧੰਨਵਾਦ ਆਪ।
ਉਹ ਕਹਿੰਦੇ ਹੁੰਦੇ ਕਿ।
ਆਹ ਵਾਓ ਮੈਗੀ ਆ। ਠੀਕ ਆ ਬਾਈ, ਠੀਕ ਆ ਗਿਆਨੀ ਜੀ। ਤੇ ਤੈਨੂੰ ਕਿਵੇਂ ਲੱਗੀ? ਤੂੰ ਤਾਂ ਪੈਰੀ ਹੱਥ ਆਪਦੇ ਆਪੇ ਹੀ ਲਾ ਲਾ, ਵਧੀਆ। ਹਾਂ ਬਈ, ਦੁਬਾਰਾ ਦੁਬਾਰਾ ਇਹ ਆ। ਹਾਂ ਬਈ, ਠੀਕ ਆ। ਹੋਰ ਬਈ ਕਿਵੇਂ ਲੱਗੀ ਮੁੱਦ ਗਈ?
ਇਹ ਪਠਾਨੀ।
ਮੈਗੀ ਤੋਂ ਬਾਅਦ ਵਾਰੀ ਆ ਗਈ ਆ ਹੁਣ ਚਾਹ ਦੀ।
ਆ ਤਿੰਨੇ ਚੀਜ਼ਾਂ ਮੇਰੀਆਂ ਆ।
ਚਾਹ ਵੀ ਬਣਾ ਕੇ ਪੀਵਾਂਗੇ। ਦੁੱਧ ਇਧਰੋਂ ਲਿਆਂਦਾ ਸੀਗਾ, ਪਰੇ ਦੁਕਾਨ ਸੀ ਉਧਰਲੇ ਪਾਸੇ।
ਦੁਕਾਨ ਨਹੀਂ ਸੀ ਘਰ।
ਕਿੰਨਾ ਜੈਪੁਰ ਇੱਥੋਂ?
ਟਾਈਮ ਹੋ ਗਿਆ ਜੀ 1:30 ਵਜੇ ਦਾ ਤੇ ਆਪਾਂ ਢਾਬੇ ਤੇ ਰੁਕੇ ਸੀਗੇ ਚਾਹ ਪੀਣ ਵਾਸਤੇ। ਹੁਣ ਵਾਰੀ ਆਪਣੀ ਆ ਗਈ ਟਰੈਕਟਰ ਤੇ ਬੈਠਣ ਦੀ। ਤਰੀਕ ਅੱਜ 1 ਜਨਵਰੀ ਸਾਲ 2026, ਨਵਾਂ ਸਾਲ ਚੜ੍ਹਿਆ ਜੀ। ਨਵਾਂ ਸਾਲ ਹਰੇਕ ਲਈ ਖੁਸ਼ੀਆਂ ਭਰਿਆ ਹੋਵੇ। ਉਮੀਦ ਕਰਦੇ ਆ ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਆਪਣਾ 2025 ਬਹੁਤ ਸੋਹਣਾ ਰਿਹਾ। ਪ੍ਰਮਾਤਮਾ ਦੀ ਕਿਰਪਾ ਦੇ ਨਾਲ ਆਪਾਂ ਦੋ ਵਾਰ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਕਰ ਲਈ ਆ। ਪਹਿਲਾਂ ਆਪਾਂ ਪੰਜੇ ਤਖਤਾਂ ਦੀ ਯਾਤਰਾ ਸਾਈਕਲ ਤੇ ਕੀਤੀ ਸੀਗੀ ਤੇ ਵਾਹਿਗੁਰੂ ਦੀ ਕਿਰਪਾ ਰਹੀ, ਬਹੁਤ ਵਧੀਆ ਸਫ਼ਰ ਰਿਹਾ। ਫਿਰ ਇਸ ਤੋਂ ਬਾਅਦ ਆਪਾਂ ਅੰਮ੍ਰਿਤਸਰ ਸਾਹਿਬ ਗਏ ਤੇ ਵਿੱਚ ਦੀ ਆਪਾਂ ਸ਼ਿਮਲੇ ਵਾਲਾ ਵੀ ਟ੍ਰਿਪ ਕੀਤਾ ਸੀ ਸਾਈਕਲ ਦੀਆਂ। ਹੋਰ ਯਾਤਰਾਵਾਂ ਕਰਦੇ ਰਵਾਂਗੇ ਜੀ। ਤੁਸੀਂ ਇੱਦਾਂ ਹੀ ਸਾਥ ਬਣਾਈ ਰੱਖਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਫਿਰ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਵਿੱਚ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਸਫ਼ਰ ਇੱਦਾਂ ਹੀ ਜਾਰੀ ਰਹੂਗਾ ਫੇਰ।
ਆਪਾਂ ਕੋਟੇ ਤੋਂ 60 ਕਿਲੋਮੀਟਰ ਪਿੱਛੇ ਆ ਤੇ ਆਪਾਂ ਜੈਪੁਰ ਦੀ ਲੋਕੇਸ਼ਨ ਲਾ ਕੇ ਹੁਣ ਕੱਲ੍ਹ ਤੱਕ ਜੈਪੁਰ ਪਹੁੰਚ ਜਾਂਗੇ। ਬਣੇ ਰਹੋ ਜੀ ਸਫ਼ਰ ਦੇ ਨਾਲ, ਤੁਹਾਡਾ ਧੰਨਵਾਦ ਜੀ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਰੱਬ ਰਾਖਾ। ਮਿਲਦੇ ਆ ਜੀ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਵਿੱਚ।